ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਟੌਪ ਕਲਾਸ, ਤਾਜੀ ਸੂਈ ਆ, ਤੇ ਇੱਕ ਗੱਭਣ ਆ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ।
ਠੀਕ ਆ ਬਾਈ।
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ ਦਿਓ।
73473 ਜੀ 17317।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਵੱਛੀ ਸੂਈ ਹੈ ਡਾਕਟਰ ਸਾਹਿਬ।
ਪਲੂਣ ਵੱਛੀ।
ਹਾਂਜੀ, ਇਹ ਕੱਲ ਸ਼ਾਮ ਦੀ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਬਾਈ? ਕੱਲ ਸ਼ਾਮ ਦੀ ਸੂਈ ਹੈ।
ਹਾਂਜੀ, ਬੱਚਾ ਦਿੱਤਾ ਜੀ।
ਬੱਚਾ ਕੀ ਦਿੱਤਾ ਬਾਈ? ਬੱਚਾ ਦਿੱਤਾ। ਜੇਰ ਪੈ ਗਈ ਹੈ ਵੀਰੇ?
ਜੇਰ ਪੈ ਗਈ ਜੀ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਕਿੰਨਾ ਬੌਲਾ ਹਾਜ਼ਰ ਆ?
ਬੋਲਾ ਮੰਨ ਕੇ ਚੱਲੋ ਜੀ 10 10 ਆਪਾਂ ਹੋਊਗਾ, 10 11 10 11 ਇੱਥੇ ਹੋਊਗਾ, ਕਿਉਂ ਆਪਾਂ ਜਮਾਂ ਤਾਂ ਪ੍ਰੋਪਰ ਤਾਂ ਖਾਲੀ ਕਰੀ ਨਹੀਂ ਹਜੇ, ਹਜੇ ਤਾਂ ਕਰ ਵੀ ਨਹੀਂ ਸਕਦੇ, ਤੁਹਾਨੂੰ ਵੀ ਪਤਾ ਹਨਾ।
ਓਕੇ, ਠੀਕ ਹੈ ਬਾਈ।
ਹਾਂਜੀ, ਠੰਡੀ ਸੀਲ ਆ ਜੀ, ਬਹੁਤ ਜ਼ਿਆਦਾ ਠੰਡੀ ਸੀਲ ਆ ਜੀ।
ਠੰਡੀ ਸੀਲ ਆ? ਚਵਾਈ ਕਿਵੇਂ ਆ?
ਚਬਾਈ ਤਾਂ ਤੁਹਾਨੂੰ ਪਤਾ ਹੀ ਹੈ ਜੀ ਫਿਰ ਆਪਣਾ।
ਚਵਾਈ ਤਾਂ ਬਾਈ ਕਹਿੰਦਾ ਕਹਿਣ ਦੀ ਲੋੜ ਹੀ ਨਹੀਂ ਬਾਈ, ਫੁੱਲ ਚੰਗੀ ਚਵਾਈ ਆ।
ਹਾਂ, ਠੰਡੀ ਸੀਲ ਦੀ ਊਂ ਦੀ ਭਾਰ ਭੱਪੇ ਦੀ।
ਆਰਡਰ ਦੇਖੋ, ਆਰਡਰ ਦੀ ਜਿਹੜੀ ਫਿਟਿੰਗ ਆ ਨਾ ਕਮਾਲ ਦੀ ਆ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ।
ਹਾਂਜੀ,
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਫਿਟਿੰਗ ਵਾਲਾ ਲੇਵਾ ਜੀ।
ਚਵਾਈ ਨੰਬਰ ਆ, ਫਿਟਿੰਗ ਵਾਲਾ ਲੇਵਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਐਸਟੀਮੇਟ ਪਹਿਲੇ ਨਾ ਵੱਛੀ ਹੈ ਡਾਕਟਰ ਸਾਹਿਬ, ਕੋਈ ਵੀ ਭੈਣ ਭਰਾ ਕਿੰਨਾ ਹੀ ਮੰਨ ਕੇ ਲੈ ਲੇ, ਆਪਾਂ ਨੂੰ ਉਮੀਦ ਇਹਦੀ ਹੈਗੀ ਹੈ ਜੀ 15 ਕਿਲੋ ਦੀ, ਵੀ 15 ਲੀਟਰ ਦੁੱਧ ਦੇ ਸਕਦੀ ਹੈ ਜੀ।
ਠੀਕ ਆ ਬਾਈ।
ਐਵੇਂ ਮੈਂ 20 ਕਹੀ ਜਾਵਾਂ, ਉਹ ਬੇਸਵਾਦੀ ਗੱਲ ਨਹੀਂ ਕਰਦੇ ਹੁੰਦੇ ਆਪਾਂ।
ਸਹੀ ਆ, ਸਹੀ ਗੱਲ ਆ।
ਹਾਂਜੀ,
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਕੱਦ ਚੰਗਾ, ਫੁੱਲ ਕੱਦ, ਛੋਟੀ ਨਾ ਮੰਨੋ। ਤੇ ਲੇਵਾ ਮੂਹਰੋਂ ਚੈੱਕ ਕਰੋ, ਕਮਾਲ ਦਾ, ਬਹੁਤ ਸੋਹਣਾ ਆਰਡਰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਕਰਮਣੀ ਨੇ ਬੱਚਾ ਦਿੱਤਾ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ।
ਆਇਆ ਪੁੱਤ,
ਬੈਡ ਵੀ ਤੋਹਫਾ ਹੀ ਆ ਬਾਈ, ਨਵਾਂ ਸਾਲ ਆਉਂਦਾ ਵੈਸੇ।
ਆਇਆ ਪੁੱਤ। ਡਾਕਟਰ ਕੋਈ ਵੀ ਭੈਣ ਭਰਾ ਹਨਾ ਛੋਟੀ ਨਾ ਮੰਨ ਕੇ ਆਵੇ ਵੀ ਬੱਚੀ ਛੋਟੀ ਆ, ਕੱਦ ਵਾਲੀ ਮਿਲੂ ਨਾ, ਕੋਈ ਹਿਮਾਚਲ ਮੂਚਲ ਵਾਲੀ ਮੰਨੇ ਨਾ ਹੀ ਆਪਣੇ ਹਿਮਾਚਲ ਵਾਲੀ ਆਪਣੇ ਘਰੋਂ ਮਿਲੇ, ਅੱਜ ਮਿਲੇ ਨਾ ਕੱਲ ਮਿਲੇ, ਨਾ ਹੀ ਆਪਾਂ ਨੂੰ ਲੋੜ ਆ ਹਿਮਾਚਲ ਵਾਲਿਆਂ ਵੇਚਣ ਦੀ।
ਠੀਕ ਆ ਬਾਈ। ਸਹੀ ਗੱਲ। ਠੀਕ ਆ, ਠੀਕ ਆ ਬਾਈ।
ਕਿਸੇ ਭੈਣ ਭਰਾ ਨੇ ਉਹਦਾ ਢਿੱਡ ਪੇਟ ਬੰਨ ਕੇ ਪੈਸੇ ਲਾਉਣੇ ਹੁੰਦੇ ਆ ਹਨਾ, ਐਵੇਂ ਗਲਤ ਕੰਮ ਕਰਨ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ, ਸਹੀ ਸਹੀ ਗੱਲ ਆ ਬਾਈ।
ਘੋੜੀ ਵਰਗੀ ਡਾਕਟਰ ਸਾਹਿਬ ਲੋ, ਤੋਰਾ ਤਾਰਾ ਤਾਂ ਇੱਕ ਨੰਬਰ ਹੈ ਜੀ।
ਤੋਰਾ ਇੱਕ ਨੰਬਰ, ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਤੇ ਠੰਡੀ ਦੇਖੋ ਲੈ, ਗਲੀ ਦੇ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਨਾ ਪੁੱਤ, ਨਾ ਪੁੱਤ, ਨਾ। ਜਿਵੇਂ ਪਹਿਲੇ ਨਾ ਡਾਕਟਰ ਆਏ ਨਹੀਂ ਨਿਆਣਾ ਨੂਣਾ ਪਾਉਣ ਨੂੰ ਊਂ ਕੁਛ ਨਹੀਂ ਕਹੂਗੀ।
ਹਾਂਜੀ, ਠੀਕ ਆ ਬਾਈ।
ਹਾਂਜੀ, ਇੰਨੀ ਠੰਡੀ ਨਿਕਲੀ ਆ। ਛੱਡ ਦੋ, ਖੜਨੀ ਖੋੜੀ ਦਿਖਾਓ ਕਿੰਨੀ ਚੰਗੀ ਆ।
ਤੇ ਕੱਦ ਦੀ ਜੱਜਮੈਂਟ ਲਾ ਲਓ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਦੇਖੋ ਜੀ, ਕੁਆਲਿਟੀ ਬਹੁਤ ਜ਼ਿਆਦਾ ਜੀ, ਬਾਹਲੀ ਚੰਗੀ ਹੈ ਜੀ।
ਤੇ ਖੜਨੀ, ਹਾਂ ਖੜਨੀ ਖੁੜਨੀ ਬੈਠਦੀ ਬਹੁਤ ਚੰਗੀ ਹੈ ਨਾ। ਲੈ ਫੇਸ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ। ਫੁੱਲ ਬਰੀਡ, ਫੁੱਲ ਠੰਡੀ, ਕੱਦ ਚੰਗਾ, ਬਰੀਡ ਚੰਗੀ ਹੈ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਆਏ ਨਹੀਂ ਕੋਈ ਗੱਲ ਡਾਕਟਰ ਸਾਹਿਬ, ਲੱਤਾਂ ਲੁੱਤਾਂ ਵਾਲਾ ਕੰਮ ਹੈ ਨਹੀਂਗਾ, ਲੱਤਾਂ ਮਾਰੂ। ਇੱਧਰ ਦੀ ਆ ਕੇ ਦਿਖਾ ਦਿਓ ਮਾੜਾ ਜਿਹਾ, ਮਿਲਕ ਵੇਨ ਦਿਖਾਇਓ ਕਿੰਨੀ ਚੰਗੀ ਹੈ, ਇੱਧਰਲੇ ਪਾਸੇ ਦੀ ਆ ਕੇ ਦਿਖਾ ਦਿਓ, ਬਹੁਤ ਚੰਗੀ ਵੱਛੀ ਹੈ ਜੀ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਬੱਬੂ ਜਾਇਜ਼?
ਡਾਕਟਰ ਸਾਹਿਬ ਕੋਈ ਗੱਲ ਨਹੀਂ, ਮੁੱਲ ਤਾਂ ਕਰਾਂਗੇ ਛੋਟਾ, ਪਰ ਮਾਨਤਾ ਨਹੀਂ ਹੋਊ ਜੀ ਉਹ ਚੋਂ।
ਨਾੜਾਂ ਫੁੱਲ ਚੰਗੀਆਂ ਨਾ।
ਨਾੜ ਬਾਹਲੀ ਚੰਗੀ ਹੈ ਜੀ, ਇੱਧਰਲੇ ਪਾਸੇ ਦਿਖਾ ਦਿਓ, ਪਹਿਲਾਂ ਵੱਛੀ ਨੂੰ ਆਹ ਚੀਜ਼ ਲੱਗਦੇ ਨਹੀਂ ਹੈ ਜੀ।
ਸਹੀ ਗੱਲ ਆ ਬਾਈ।
ਬਰੀਕ ਇੰਨੀ ਜ਼ਿਆਦਾ ਜਿੰਨੀ ਕਹਿ ਦੋ, ਦੁੱਧ ਤਾਂ ਤੁਹਾਨੂੰ ਪਤਾ ਸੇਵਾ ਦਾ ਹਨਾ।
ਜਿੰਨੀ ਕਹਿ ਦੋ ਸੇਵਾ ਦਾ ਬਾਈ, ਸਹੀ ਹੈ।
ਹਾਂਜੀ,
ਤੇ ਕਿੰਨਾ ਮੁੱਲ ਆ ਫਿਰ ਜਾਇਜ਼?
ਡਾਕਟਰ, ਇਹ 55,500 ਦੀ ਵੱਛੀ ਦੇ ਦਿਆਂਗੇ ਜੀ ਅੱਜ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 55,500 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਘੋੜੀ ਵਰਗੀ ਆ ਜੀ, ਐ ਨਹੀਂ ਕੋਈ ਗੱਲ।
ਬੈੜ ਚੰਗੀ ਆ ਬਾਈ।
ਨਾ ਪੁੱਤ।
ਲੇਵਾ ਕਮਾਲ, ਫਿਟਿੰਗ ਚੰਗੀ, ਥਣ ਚੰਗਾ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ ਇੱਕ ਬਰਾਬਰ।
ਹਾਂ ਜੀ ਹਾਂ, ਆਪਾਂ ਹੁਣ ਧਾਰਾ ਮਾਰ ਕੇ ਦਿਖਾ ਦਿੰਨੇ ਆ, ਕੋਈ ਗੱਲ ਨਹੀਂ ਹੋਈ ਜੀ।
ਠੀਕ ਓਕੇ ਬਾਈ।
ਨਿਆਣਾ ਵੀ ਪਵਾਊਗੀ, ਸਭ ਕੁਝ ਕਰੂਗੀ, ਕੋਈ ਔਲ ਨਹੀਂ ਖੌਲ ਨਹੀਂ, ਕੁਛ ਨਹੀਂ ਜੀ।
ਠੀਕ ਹੈ ਜੀ।
ਹਾਂਜੀ,
ਲੇਵੇ ਦੀ ਫਿਟਿੰਗ ਦੇਖੋ ਕਮਾਲ ਦੀ ਆ, ਬਹੁਤ ਸੋਹਣੀ ਫਿਟਿੰਗ ਆ।
ਬਾਹਲੀ ਚੰਗੀ ਹੈ ਜੀ ਡਾਕਟਰ ਸਾਹਿਬ।
ਤੇ ਬਾਕੀ ਧਾਰਾਂ ਮਾਰ ਕੇ ਦਿਖਾਓ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਫੁੱਲ ਆ।
ਪਰ ਇਹਨੂੰ ਕਰ ਲਾ।
ਚਵਾਈ ਵੀ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਥਣ ਬਹੁਤ ਸੋਹਣਾ ਕੱਢੀ ਡਾਕਟਰ ਸਾਹਿਬ, ਐ ਨਹੀਂ ਗੱਲ, ਆ ਦੇ ਛੱਲ ਕਰਦੀ ਹੈ ਜੀ ਵੀ, ਚੁਲਕ ਚੁਲਕ ਵਾਲਾ ਕੰਮ ਨਹੀਂ ਜੀ, ਚੀਚੀ ਵਰਗੀ ਚਵਾਈ ਹੋਊ ਜੀ।
ਸਹੀ ਗੱਲ, ਕਰ ਲੈਣ ਸਰ। ਚੀਚੀ ਵਰਗੀ। ਠੀਕ ਆ ਬਾਈ, ਜਮਾਂ ਬਾਈ ਕਹਿੰਦਾ ਚੀਚੀ ਵਰਗੀ ਧਾਰ ਪਊਗੀ, ਚਵਾਈ ਦਿਖਾਉਂਦੇ ਆ, ਕੋਈ ਚੱਕਰ ਨਹੀਂ ਗਾ।
ਹਾਂਜੀ, ਪਿੱਛੇ ਕਰ ਪੁੱਤ ਲੱਤ ਓਏ।
ਠੰਡੀ ਬਹੁਤ ਆ ਬੈੜ।
ਠੰਡੀ ਤਾਂ ਬਾਹਲੀ ਹੈ ਡਾਕਟਰ ਸਾਹਿਬ, ਜਿੰਨੀ ਕਹਿ ਦੋ ਉਨੀ ਠੰਡੀ ਹੈ ਜੀ।
ਤੇ ਨਾੜਾਂ ਦੇਖੋ, ਨਾੜਾਂ ਲੈ ਲੈ ਕੱਲੀ ਕੱਲੀ ਨਾੜ ਐ ਖੜੀ ਆ ਬਈ, ਤੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਹੈਗਾ।
ਦੇਖੋ ਜੀ,
ਮੁੱਲ ਵੀ ਜਾਇਜ਼ ਜਿਹਾ ਰੱਖਿਆ ਬਾਈ ਨੇ, ਮਾਨਤਾਨ ਜ਼ਰੂਰ ਹੋ ਜੂ।
ਲੋਕਾਂ ਵਾਲਾ ਮੁੱਲ ਹੈ ਨਹੀਂ ਜੀ ਆਪਣਾ ਵੀ 65 ਮੰਗੀ ਜਾਓ, 70 ਮੰਗੀ ਜਾਓ, ਬਸ ਜਿੰਨੇ।
ਫੇਸ ਬੜਾ ਚੰਗਾ। ਸਹੀ ਗੱਲ।
ਦੇਖੋ ਜੀ, ਹੁਣ ਦੇਖੋ ਥਣ ਦਿਖਾਇਓ ਕੱਢਿਆ ਕਿੰਨਾ ਚੰਗਾ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਲਓ ਜੀ, ਲਓ ਜੀ, ਚਵਾਈ ਦਿਖਾ ਦਿਓ ਜੀ।
ਲੈ ਬਾਈ। ਕਿਆ ਬਾਤ ਆ ਯਾਰ, ਚਵਾਈ ਬਹੁਤ ਚੰਗੀ ਹੈ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰਿਆ ਨਿਬੜਦੀ ਆ।
ਬਾਹਲੀ ਚੰਗੀ ਆ ਡਾਕਟਰ ਚਵਾਈ, ਬਾਹਲੀ ਮੋਟੀ ਆ, ਨਿਬੜਦੀ ਆ, ਐ ਨਹੀਂ ਗੱਲ, ਐ ਨਹੀਂ ਗੱਲ ਨਿਬੜੂ ਨਾ,
ਸਹੀ ਗੱਲ ਆ। ਲੈ ਕਿਆ ਬਾਤ ਆ, ਚੋਣ ਬਾਹਲਾ ਚੰਗਾ ਬਾਈ ਕਰਮ ਵਾਲੀ ਦਾ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਹਲਾ ਚੰਗਾ ਚੋਣਾ। ਲਓ ਜੀ, ਬਾਹਲੀ ਚੰਗੀ ਡਾਕਟਰ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਚਵਾਈ ਇੱਕ ਨੰਬਰ ਹੋਊਗੀ, ਐ ਨਹੀਂ ਗੱਲ।
ਕਿਆ ਬਾਤ ਆ, ਚਵਾਈ ਬਾਹਲੀ ਚੰਗੀ ਆ ਨਾ।
ਹੁਣ ਦਿਖਾਈ ਮਿਲਕ ਵੇਨ ਕਿੰਨੀਆਂ ਜਾਂ ਤੇ ਪਸਮਾ ਕੇ ਥਣ ਕਿੰਨਾ ਚੰਗਾ ਕੱਢਿਆ।
ਸਹੀ ਗੱਲ ਆ ਬਾਈ। ਨਾੜਾਂ ਨੂੜਾਂ ਤੇ ਕੱਲਾ ਕੱਲਾ ਥਣ, ਮੁੱਲ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਵੀਰੇ, ਕਿੰਨੇ ਦਿਨਾਂ ਦੀ ਕੱਚੀ?
ਇਹ ਦੂਸਰਾ ਸੂਆ ਡਾਕਟਰ ਸਾਹਿਬ, ਇਹ ਵੀ ਜਰਸੀ ਆ ਗਈ ਜੀ ਤੇ ਹਾਂਜੀ, ਤੇ ਇਹ ਲਊ ਜੀ 5 ਤੋਂ 7 ਦਿਨ।
ਜਰਸੀ ਆ ਗਈ।
ਮੈਂ ਮਾੜਾ ਜਿਹਾ ਬੱਚਾ ਉਹ ਕਰਦਾ ਜੀ ਟਾਈਟ, ਕਈ ਚੁੰਘ ਨਾ ਜਾਵੇ
5 ਤੋਂ 7 ਦਿਨ। ਠੀਕ ਆ ਬਾਈ, 5 ਤੋਂ 7 ਦਿਨਾਂ ਦੀ ਕੱਚੀ ਆ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ ਬਾਈ।
ਬਹੁਤ ਜ਼ਿਆਦਾ ਜੀ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲਓ ਜੀ, ਝੋਲੀ ਦੇਖੀ ਡਾਕਟਰ ਲੈ,
ਝੋਲੀ ਦੇਖੋ ਲੈ, ਕਮਾਲ ਆ, ਢਿੱਲ ਬਹੁਤ ਪਈ ਆ ਹਨਾ।
ਢਿੱਲ ਬਹੁਤ ਪਈ ਡਾਕਟਰ ਤਾਂ ਬਣੂਗਾ ਤੇ ਮੈਂ ਕਿਹਾ ਚੱਲ ਬੈਠ ਨੇ ਵੀਡੀਓ ਪਾਉਣੀ ਸੀ ਨਾਲ, ਮੈਂ ਕਿਹਾ ਚੱਲ ਪਾ ਦਿੰਨੇ ਆ, ਕੀ ਹੁੰਦਾ ਐ ਤਾਂ ਫਿਰ ਵਿਕ ਗਈ ਵਿਕ ਗਈ, ਨਾ ਵਿਕੂ ਜੀ ਤਾਂ ਵੀ ਆਪਾਂ ਨੂੰ ਨਹੀਂ।
ਠੀਕ ਆ ਬਾਈ। ਸਹੀ ਗੱਲ ਆ, 5-4 ਦਿਨ।
ਆਪਣੇ ਕੋਲ ਤਾਂ ਅੱਜ ਡੰਗਰ ਹੀ ਦੋ ਆ, ਆ ਸੁਬਹ ਹੀ ਆਈਆਂ ਜੀ ਇਹ, ਆ ਮਾਲਕਾਂ ਦੇ ਘਰੇ ਸੂਪੀ ਸੀ।
ਹਾਂ ਠੀਕ ਹੈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਕਲਰ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਇੱਕ ਨੰਬਰ ਆ, ਚੰਗੀ ਆ ਬੈੜ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ।
ਫੈਟ ਇਹਦੀ ਵੀ ਫੁੱਲ ਹੋਊ, ਗਰਮੀ ਦੀ ਮਾਨ ਦੀ ਮੌਸਮ ਕਿਹੜਾ ਮਰਜ਼ੀ ਹੈਗਾ।
ਹਾਂ ਜੀ ਹਾਂ ਹਾਂ, ਫੈਟ ਫੂਡ ਵਾਧੂ ਆਊ ਜੀ, 5 ਫੈਟ ਆ ਸਕਦੀ ਹੈ ਜੀ ਇਹਦੀ।
ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂਜੀ,
ਕਿੰਨਾ ਦੁੱਧ ਦੇ ਦੂ
ਦੁੱਧ ਡਾਕਟਰ ਸਾਹਿਬ ਦੇਖੋ ਜੀ, ਦੁੱਧ ਤਾਂ ਹੁੰਦਾ ਸੇਵਾ ਦਾ ਹਨਾ।
ਹਾਂਜੀ।
ਉਹ ਮਾਲਕਾਂ ਨੇ ਦੱਸਿਆ ਵੀ 13-14 ਕਿਲੋ ਸਾਡਾ ਦੁੱਧ ਚੋਇਆ ਵਾ ਇਹਦੇ ਕੋਲ। ਹਾਂਜੀ।
ਠੀਕ ਆ ਬਾਈ।
ਹਾਂਜੀ।
ਕੁਆਲਿਟੀ ਨੰਬਰ 1 ਆ ਬਾਈ। ਤੋਰਾ ਦੇਖੋ ਕਮਾਲ, ਲੇਵਾ ਬਹੁਤ ਚੰਗਾ ਕਰਮ ਵਾਲੀ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਡਾਕਟਰ, ਠੰਡੀ ਸੀਲ ਹੈ, ਐ ਨਹੀਂ ਬੈਠੇ ਰਹੋ ਲੋ।
ਜਿਵੇਂ ਕਹਿਣਾ ਕੁਛ ਨਹੀਂ, ਗਲੀ ਦੇ ਵਿਚਾਲੇ ਖੜੇ ਆ ਜਿਵੇਂ
ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਪਸ਼ੂ ਗਰਮ ਤਾਂ ਹੁੰਦਾ ਹੀ ਨਹੀਂ। ਠੀਕ ਹੈ ਨਾ, ਡੰਗਰ ਆਪਣਾ ਗਰਮ ਨਾ ਹੋਊਗਾ ਜੀ।
ਲੈ ਰੱਸਾ ਵੀ ਬਾਈ ਨੇ ਧੌਣ ਤੇ ਸਾਈਡ ਤਾਂ ਮੋਹ ਇਹਨਾਂ ਜਿਵੇਂ ਮਰਜ਼ੀ ਲੈ। ਬਾਈ ਦੀ ਆਦਤ ਭਾਵੇਂ ਥੱਲੇ ਦੀ ਲੰਘ ਜਾ।
ਮੈਂ ਕਿਹਾ ਜਮਾਂ ਜੀ ਜਮਾਂ, ਜਿੱਥੇ ਮਰਜ਼ੀ ਫਿਰਦੇ ਰਹੋ। ਐ ਤਾਂ ਹੈ ਨਹੀਂ ਪਸ਼ੂ ਲੱਤ ਮਾਰ ਜੂਗਾ।
ਸਹੀ ਗੱਲ ਆ।
ਡੰਗਰ ਮਿਲੂਗਾ ਬਰੀਕੀ ਵਾਲਾ, ਦੁੱਪੜ ਪਸ਼ੂ ਨਾ ਮਿਲੂਗਾ। ਨਾ ਪੁੱਤ ਰੁਕ ਜਾ ਕੋਈ।
ਤੇ ਮੁੱਲ ਕੀ ਹੈ ਵੀਰੇ ਜਾਇਜ਼ ਜਿਹਾ?
ਡਾਕਟਰ ਸਾਹਿਬ ਇਹ ਅੱਜ ਕੱਚੀ ਕੱਚੀ 43,500 ਦੀ ਦੇ ਦਾਂਗੇ ਜੀ ਬੱਚੀ।
43.5 ਦੀ ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ।
ਦੇਖੋ ਬਰੀਕੀ ਕਿੰਨੀ ਆ।
ਸਹੀ ਗੱਲ ਆ।
ਦੁੱਧ ਵਾਲੀ ਹੈ ਜੀ, ਐ ਨਹੀਂ ਕੋਈ ਗੱਲ। ਤੋਰੇ ਬੰਨੂਓ ਕਿਸੇ ਚੀਜ਼ ਬੰਨੂਓ, ਨਾਰਮਲ ਹਾਈਟ ਆ ਜੀ, ਦੱਸ ਦਿਓ ਭੈਣ ਭਰਾਵਾਂ ਨੂੰ।
ਹਾਂ ਸਹੀ ਆ।
ਨਾਰਮਲ ਹਾਈਟ ਆ। ਕਈ ਬੰਦੇ ਕਹਿੰਦੇ ਵੱਡੀ ਛੋਟੀ ਵੀਡੀਓ ਵਾਲੇ ਦੀ ਗਲਤੀ ਆ, ਕੋਈ ਆਪਣੀ ਗਲਤੀ ਨਹੀਂ, ਜੇ ਜਿਹੇ ਜੀ ਵੀਡੀਓ ਆਪਾਂ ਬਣਾਉਣੇ ਆ ਉਹੋ ਜਿਹੀ ਕੋਈ ਬਣਾਈ ਆ।
ਸਹੀ ਗੱਲ।
ਨਾਰਮਲ ਹਾਈਟ ਆ ਜੀ, ਵਿਚਾਲੜਾ ਮੇਲ ਆ।
ਸਹੀ ਗੱਲ ਆ ਬਾਈ।
ਹਾਂਜੀ।
ਮੁੱਲ ਵੀ ਜਮਾਂ ਜਾਇਜ਼ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। 43.5?
ਹਾਂਜੀ ਹਾਂਜੀ ਵੀਰ ਜੀ।
43,500 ਰੁਪਇਆ ਮੁੱਲ ਆ। ਲੇਵਾ ਕਮਾਲ ਦਾ ਤੇ ਥਣ ਦੇਖੋ ਕਿੰਨਾ ਚੰਗਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂਗੀ ਫੇਰ ਸੂਗੀ। ਤੇ ਵੈੜ ਬਾਈ ਆ ਵੀ ਬਹੁਤ ਚੰਗੀ ਆ, ਸੂਈ ਸਵਾਈ।
ਇਹ ਡਾਕਟਰ ਉਹ ਤਾਂ ਕੁਝ ਵੀ ਨਹੀਂ ਸੀ ਦਿਖਾਉਂਦੀ।
ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਫੀਟਿੰਗ ਬੜੀ ਤਕੜੀ ਆ ਲੇਵੇ ਦੀ।
ਐ ਨਹੀਂ ਕੋਈ ਵੀ ਭਾਵੇਂ 2-4 ਸਾਲ ਚੋ ਕੇ ਵੀ ਕੋਈ ਵੇਚੂਗਾ ਨਾ ਤਾਂ ਵੀ ਐ ਨਹੀਂ ਹੋਊਗਾ ਵੀ ਪਸ਼ੂ ਇਹ ਜਿਹਾ ਐ ਲੇਵਾ ਤੋੜ ਜੂਗੀ ਚਾਹੇ ਕੁਛ ਹੋ ਜੂਗਾ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।